15 ਅਗਸਤ ਦੇ ਮੱਦੇਨਜ਼ਰ Amritsar Police ਵੱਲੋਂ ਲੋਕਾਂ ਨੂੰ ਯਕੀਨ ਦਿਵਾਉਣ ਦੇ ਲਈ ਸੁਰੱਖਿਆ ਦੇ ਮਾਮਲੇ ਦੇ ਵਿੱਚ ਹੁਣ ਫਲੈਗ ਮਾਰਚ ਕੱਢਣੇ ਸ਼ੁਰੂ ਕੀਤੇ ਨੇ। ਅੰਮ੍ਰਿਤਸਰ ਦੇ ਵਿੱਚ ਇਹ ਫਲੈਗ ਮਾਰਚ ਸ਼ੁਰੂ ਹੋਏ ਹੋਏ ਨੇ। ਪੁਲਿਸ ਆਫੀਸਰਸ ADCP Vishaljeet Singh ਇਸ ਵੇਲੇ ਉਹਨਾਂ ਦੀ ਅਗਵਾਈ ਕਰ ਰਹੇ ਨੇ ਇਸ ਦੀ। ਪੂਰੀ ਪੁਲਿਸ ਫੋਰਸ ਪੈਦਲ ਚੱਲਦੀ ਹੋਈ ਹਾਲ ਬਾਜ਼ਾਰ ਤੋਂ ਬਾਅਦ ਹਰਮੰਦਰ ਸਾਹਿਬ ਤੋਂ ਬਾਅਦ ਫਿਰ ਦੁਬਾਰਾ ਵਾਪਸ ਇੱਥੇ ਆ ਕੇ ਹਾਲ ਬਾਜ਼ਾਰ ਸੰਪੰਨ ਹੋਏਗਾ। ਇਹ ਫਲੈਗ ਮਾਰਚ ਦਾ ਇੱਕ ਮੇਨ ਮੰਤਵ ਹੁੰਦਾ ਹੈ ਕਿ ਲੋਕਾਂ ਦੇ ਵਿੱਚ ਜਿਹੜਾ ਡਰ ਦੀ ਭਾਵਨਾ ਹੁੰਦੀ ਹੈ, ਉਹਨਾਂ ਨੂੰ ਦੂਰ ਕੀਤਾ ਜਾ ਸਕੇ। ਜ਼ਿਆਦਾਤਰ ਲੋਕਾਂ ਦੇ ਦਿਮਾਗ ਦੇ ਵਿੱਚ ਇਹ ਹੁੰਦਾ ਹੈ ਕਿ ਜਿਸ ਤਰ੍ਹਾਂ ਕੋਈ ਓਕੇਸ਼ਨ ਹੈ, ਜਿਸ ਤਰ੍ਹਾਂ 15 ਅਗਸਤ ਮਨਾਇਆ ਜਾ ਰਿਹਾ ਹੈ, 15 ਅਗਸਤ ਦਾ ਦਿਹਾੜਾ ਹੈ, ਉਸ ਦਿਹਾੜੇ ਦੇ ਮੱਦੇਨਜ਼ਰ ਕੋਈ ਇਹੋ ਜਿਹੀ ਗੱਲ, ਕੋਈ ਘਟਨਾ ਕੁਝ ਇਸ ਤਰ੍ਹਾਂ ਦੀ ਨਾ ਵਾਪਰੇ। ਸੋ ਇਸ ਚੀਜ਼ ਨੂੰ ਦੇਖਦੇ ਹੋਏ ਪੁਲਿਸ ਵੱਲੋਂ ਫਲੈਗ ਮਾਰਚ ਦਾ ਆਯੋਜਨ ਕੀਤਾ ਜਾਂਦਾ ਹੈ। ਫਲੈਗ ਮਾਰਚ ਅੱਜ ਅੰਮ੍ਰਿਤਸਰ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਇਹ ਫਲੈਗ ਮਾਰਚ ਸ਼ੁਰੂ ਕੀਤੇ ਗਏ ਨੇ। ਇਸ ਵੇਲੇ ਅੰਮ੍ਰਿਤਸਰ ਦੇ ਹਾਲ ਬਾਜ਼ਾਰ ਦੇ ਵਿੱਚ ਪੁਲਿਸ ਵੱਲੋਂ ਫਲੈਗ ਮਾਰਚ ਸ਼ੁਰੂ ਕੀਤਾ ਗਿਆ ਔਰ ਫਲੈਗ ਮਾਰਚ ਤੇ ਵੀ ਗੱਲ ਕਰਾਂਗੇ। ਵਿਸ਼ਾਲਜੀਤ ADCP ਜਿਹੜੇ ਇਸ ਵੇਲੇ ਇਸ ਦੀ ਅਗਵਾਈ ਕਰ ਰਹੇ ਨੇ ਔਰ ਵੱਖ-ਵੱਖ ਪੁਲਿਸ ਸਟੇਸ਼ਨਾਂ ਦੀ ਪੁਲਿਸ ਜਿਹੜੀ ਹੈ ਨਾਲ ਚੱਲਦੀ ਪਈ ਹੈ। ਲੋਕਾਂ ਨੂੰ ਇਹ ਸਮਝਾਇਆ ਜਾ ਰਿਹਾ ਹੈ ਕਿ ਕਿਸੇ ਤਰ੍ਹਾਂ ਦਾ ਪੈਨਿਕ ਆਪਣੇ ਅੰਦਰ ਨਾ ਰੱਖੋ, ਪੈਨਿਕ ਨਾ ਸਮਝੋ। ਤੁਸੀਂ ਬਿਲਕੁਲ ਠੀਕ ਹੋ ਗਏ। ਅਸੀਂ ਗੱਲ ਵੀ ਕਰ ਰਹੇ ਹਾਂ ਵਿਸ਼ਾਲ ਜੀ। ਵਿਸ਼ਾਲ ਜੀ, ਫਲੈਗ ਮਾਰਚ ਬਹੁਤ ਵਧੀਆ ਗੱਲ ਹੈ, ਕੋਈ ਥ੍ਰੈਟ ਵੀ ਹੈ ਜੀ 15 ਅਗਸਤ ਨੂੰ ਲੈ ਕੇ?
ਦੇਖੋ, ਜੇ ਕੋਈ ਵੀ ਜੇ ਆਪਾਂ ਤਿਉਹਾਰ ਜਾਂ ਕੋਈ ਇਹੋ ਜਿਹੇ ਪ੍ਰੋਗਰਾਮਸ ਦੀ ਗੱਲ ਕਰੀਏ, ਉਸ ਦੇ ਵਿੱਚ ਜਿਹੜਾ ਹਾਲਾਤਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜੀ ਸਿਕਿਉਰਿਟੀ ਬੀਫ ਅਪ ਕੀਤੀ ਜਾਂਦੀ ਹੈ। ਇੱਕ ਜੇ ਫਲੈਗ ਮਾਰਚ ਦੀ ਗੱਲ ਕਰੀਏ ਤੇ ਇਸ ਦੇ ਵਿੱਚ ਇੱਕ sense of security local citizens ਨੂੰ ਦੇਣ ਦੇ ਲਈ ਕਿ ਪੁਲਿਸ ਫੋਰਸ ਜਿਹੜੀ ਆ ਤੁਹਾਡੇ ਲਈ ਸੀਨੀਅਰ ਅਫਸਰ ਤੋਂ ਲੈ ਕੇ ਤੇ ਥੱਲੇ ਤੱਕ ਜਿਹੜੀ ਆ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੈ। ਅਸੀਂ ਕਾਨੂੰਨ ਦੀ ਰੱਖਿਆ ਜਿਹੜਾ ਵਾ ਤੁਹਾਡੇ ਲਈ ਅਸੀਂ ਕਰਾਂਗੇ। ਜੇ ਕੋਈ ਵੀ ਗਲਤ ਕੰਮ ਕਰਦਾ ਹੈ ਤੇ ਅਸੀਂ ਸਟਰੋਂਗਲੀ ਜਿਹੜਾ ਕਾਨੂੰਨ ਦੇ ਮੁਤਾਬਕ ਉੱਤੇ ਕਾਰਵਾਈ ਕਰਾਂਗੇ।
ਅਕਸਰ ਦੇਖਿਆ ਜਾਂਦਾ ਕੋਈ ਇਹੋ ਜਿਹੇ ਓਕੇਸ਼ਨ ਜਿਸ ਤਰ੍ਹਾਂ ਆਉਂਦੇ ਨੇ ਪੈਟਰੀਓਟਿਕ, ਉਹਨਾਂ ਨੂੰ ਦੇਖਦੇ ਹੋਏ ਪੁਲਿਸ ਵੱਲੋਂ ਇਸ ਤਰ੍ਹਾਂ ਫਲੈਗ ਮਾਰਚ ਕੱਢੇ ਜਾਂਦੇ ਨੇ। ਇਹਦੇ ਮੰਤਵ ਤਾਂ ਇਹ ਠੀਕ ਰਹਿੰਦਾ ਕਿ ਲੋਕਾਂ ਨੂੰ ਦੱਸਣਾ, ਲੋਕ ਪਰੇਸ਼ਾਨ ਨਾ ਹੋਣ, ਕਿਉਂਕਿ ਹੁਣ ਤੁਸੀਂ ਅੱਜ ਵਪਾਰਿਕ ਏਰੀਆ ਹੈ ਵਾਲਾ, ਇੱਥੇ ਲੋਕਾਂ ਦੀਆਂ ਦੁਕਾਨਾਂ ਨੇ, ਲੋਕਾਂ ਦੇ ਮਨ 'ਚ ਇਹੋ ਜਿਹਾ ਡਰ ਦਾ ਕੋਈ ਖੌਫ ਨਾ ਰਵੇ।
ਬਿਲਕੁਲ, ਇਹ ਦੋਵੇਂ ਚੀਜ਼ਾਂ ਨੇ। ਜਿਹੜਾ ਨਾਰਮਲ ਕਾਰੋਬਾਰੀ ਆ ਉਸ ਨੂੰ ਇੱਕ ਸੈਂਸ ਆਫ ਸਿਕਿਉਰਿਟੀ ਹੁੰਦੀ ਹੈ, ਉਸ ਨੂੰ ਇੱਕ ਤਸੱਲੀ ਹੁੰਦੀ ਹੈ ਵੀ ਪੁਲਿਸ ਫੋਰਸ ਸਾਡੇ ਨਾਲ ਖੜੀ ਹੈ। ਜਿਹੜਾ ਮਾੜਾ ਵਿਅਕਤੀ ਆ ਉਸ ਨੂੰ ਇਸ ਚੀਜ਼ ਦਾ ਭੈ ਹੁੰਦਾ ਹੈ ਵੀ ਪੁਲਿਸ ਫੋਰਸ ਜਿਹੜੀ ਆ ਉਹ ਐਕਟਿਵ ਹੈ, ਪੁਲਿਸ ਫੋਰਸ ਜਿਹੜੀ ਆ ਪ੍ਰੈਜ਼ੈਂਟ ਹੈ ਇਸ ਏਰੀਏ ਦੇ ਵਿੱਚ, ਨਾ ਅਸੀਂ ਕ੍ਰਾਈਮ ਕਰਨਾ, ਨਾ ਕਿਸੇ ਨਾਲ ਅਸੀਂ ਜਿਹੜਾ ਵਾ ਕੋਈ ਗਲਤ ਕੰਮ ਕਰਨਾ ਵਾ।
15 ਅਗਸਤ ਦੇ ਨਾਲ ਮੱਦੇਨਜ਼ਰ ਅਸੀਂ ਸਾਰੇ ਸ਼ਹਿਰ ਨੂੰ ਚਾਕ ਚੌਬੰਦ ਕੀਤਾ ਹੋਇਆ, ਜਗ੍ਹਾ ਜਗ੍ਹਾ ਨਾਕੇ ਵੀ ਲੱਗੇ ਹੋਏ ਨੇ।
ਬਿਲਕੁਲ ਜੀ, ਇਹਦੇ ਵਿੱਚ ਜਿੰਨੀਆਂ ਵੀ ਹਾਈ ਫੁੱਟਫਾਲ, ਜਿਸ ਤਰ੍ਹਾਂ ਆਪਣੇ ਜੇ ਆਪਾਂ ਗੱਲ ਕਰੀਏ ਤੇ ਅੰਮ੍ਰਿਤਸਰ ਸ਼ਹਿਰ ਇੱਕ ਧਾਰਮਿਕ ਤੇ ਹਾਈ ਫੁੱਟਫਾਲ ਵਾਲਾ ਸ਼ਹਿਰ ਆ, ਜਿਸ ਦੇ ਵਿੱਚ ਬਾਹਰੋਂ ਜਿਹੜੀ ਆ ਬਹੁਤ ਸ਼ਰਧਾਲੂ, ਬਹੁਤ ਟੂਰਿਸਟ ਆਉਂਦੇ ਨੇ। ਉਸ ਦੇ ਵਿੱਚ ਜਿਸ ਤਰ੍ਹਾਂ ਬੱਸ ਸਟੈਂਡ ਹੋ ਗਿਆ ਆਪਣਾ, ਆਪਣੇ ਰੇਲਵੇ ਸਟੇਸ਼ਨਸ ਹੋ ਗਏ, ਉਹਨਾਂ ਦੀ ਸਿਕਿਉਰਿਟੀ ਪਲੱਸ ਇੱਕ ਨਿਰਵਿਘਨ ਟ੍ਰੈਫਿਕ ਨੂੰ ਉਹਨਾਂ ਨੂੰ ਚਾਲੂ ਰੱਖਣ ਦੇ ਲਈ ਜਿਹੜੀ ਆ ਸਾਰੇ ਉਪਰਾਲੇ ਕੀਤੇ ਜਾ ਰਹੇ ਨੇ। ਮਾਨਯੋਗ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਵੱਲੋਂ ਡਿਟੇਲਡ ਸਿਕਿਉਰਿਟੀ ਪ੍ਰੋਗਰਾਮ ਜਿਹੜਾ ਇਸ ਸੀਜ਼ਨ ਨੂੰ ਮੱਦੇਨਜ਼ਰ ਰੱਖਦੇ ਹੋਏ, ਇਸ ਇਵੈਂਟ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜਾ ਚਾਕ ਆਊਟ ਕੀਤਾ ਗਿਆ ਹੈ, ਜਿਸ ਦੇ ਤਹਿਤ ਅਲੱਗ-ਅਲੱਗ ਜ਼ਿਲ੍ਹੇ ਸ਼ਹਿਰ ਦੇ ਵਿੱਚ ਨਾਕਾਬੰਦੀ ਪਲੱਸ ਜਿਹੜੇ ਫਲੈਗ ਮਾਰਚਸ ਕੀਤੇ ਜਾ ਰਹੇ ਨੇ।
ਸ਼ੁਕਰੀਆ, ਸ਼ੁਕਰੀਆ ਵਿਸ਼ਾਲ। ਸੋ ਤਿਉਹਾਰੀ ਸੀਜ਼ਨ ਵੀ ਹੈ ਨੈਕਸਟ, ਕਿਉਂਕਿ ਹੁਣ 15 ਅਗਸਤ ਤੋਂ ਬਾਅਦ ਜਿਹੜੇ ਦੀਵਾਲੀ ਆਏਗੀ, ਉਸ ਨੂੰ ਵੀ ਮੱਦੇਨਜ਼ਰ ਰੱਖਦੇ ਹੋਏ ਲੋਕਾਂ ਨੂੰ ਸੁਰੱਖਿਆ ਮੱਦੇਨਜ਼ਰ ਇਸ ਚੀਜ਼ ਨੂੰ ਯਕੀਨੀ ਬਣਾਇਆ ਜਾ ਰਿਹਾ ਹੈ ਕਿ ਪੰਜਾਬ ਪੁਲਿਸ ਪੂਰੀ ਤਰ੍ਹਾਂ ਸਤਰਕ ਹੈ। ਪੰਜਾਬ ਪੁਲਿਸ ਇੱਥੇ ਤੁਹਾਡੀ ਸੇਵਾ ਦੇ ਲਈ ਹਾਜ਼ਰ ਹੈ। ਕਿਸੇ ਤਰ੍ਹਾਂ ਦਾ ਪੈਨਿਕ ਆਪਣੇ ਮਨ ਦੇ ਵਿੱਚ ਨਹੀਂ ਰੱਖਣਾ ਔਰ ਨਿਰਵਿਘਨ ਆਪਣਾ ਵਪਾਰ ਕਰਨਾ ਹੈ। ਤੁਸੀਂ ਬਾਜ਼ਾਰ 'ਚ ਘੁੰਮ ਸਕਦੇ ਹੋ। ਇਹ ਇੱਕ ਮੰਤਵ ਹੁੰਦਾ ਹੈ ਫਲੈਗ ਮਾਰਚ ਦਾ। ਫਲੈਗ ਮਾਰਚ ਅੰਮ੍ਰਿਤਸਰ ਦੇ ਵਿੱਚ ਅੱਜ ਪੂਰੇ ਸ਼ਹਿਰ ਦੇ ਵਿੱਚ ਫਲੈਗ ਮਾਰਚ ਕੀਤੇ ਜਾ ਰਹੇ ਨੇ। ਜੇ ਅੰਮ੍ਰਿਤਸਰ ਦੇ ਅੰਦਰੂਨ ਸ਼ਹਿਰ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ ਦੇ ਅੰਦਰੂਨ ਸ਼ਹਿਰ ਹਾਲ ਬਾਜ਼ਾਰ ਤੋਂ ਸ਼ੁਰੂ ਹੋਇਆ ਹੈ ਫਲੈਗ ਮਾਰਚ। ADCP Vishaljeet ਜੀ ਦੀ ਅਗਵਾਈ ਦੇ ਵਿੱਚ ਵੱਖ-ਵੱਖ ਥਾਣਿਆਂ ਦੀ ਪੁਲਿਸ ਨਾਲ ਲੱਗੀ ਹੋਈ ਹੈ ਔਰ ਇਹ ਫਲੈਗ ਮਾਰਚ ਜਿਹੜਾ ਹੈ ਹਾਲ ਬਾਜ਼ਾਰ ਤੋਂ ਸ਼ੁਰੂ ਹੋ ਕੇ ਗੋਲਡਨ ਟੈਂਪਲ ਤੋਂ ਹੁੰਦਾ ਹੋਇਆ ਵਾਪਸ ਹਾਲ ਬਾਜ਼ਾਰ ਆ ਕੇ ਖਤਮ ਹੋਏਗਾ। ਇਸ ਫਲੈਗ ਮਾਰਚ ਦਾ ਮੇਨ ਮਕਸਦ ਇਹੀ ਰਹੇਗਾ ਕਿ ਲੋਕਾਂ ਨੂੰ ਇਹ ਯਕੀਨ ਦਿਵਾਉਣਾ ਕਿ ਪੰਜਾਬ ਪੁਲਿਸ ਉਹਨਾਂ ਦੀ ਸੁਰੱਖਿਆ ਦੇ ਲਈ ਹਮੇਸ਼ਾ ਤਤਪਰ ਹੈ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ।